ਸਰਕਾਰੀ ਹਸਪਤਾਲ ਦਾ ਕਾਲਾ ਸੱਚ, ਜਿੱਥੇ ਨਸ਼ਾ ਛੁਡਾਇਆ ਜਾਂਦਾ ਹੈ ਉਹੀ ਬਣਿਆ ਨਸ਼ੇ ਦਾ ਵਪਾਰ। ਸਰਕਾਰੀ ਹਸਪਤਾਲ ਦਾ ਇੱਕ ਸਨਸਨੀਖੇਜ਼ ਖੁਲਾਸਾ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਜਿੱਥੇ ਨਸ਼ਾ ਛੁਡਾਉਣ ਲਈ ਦਵਾਈ ਦਿੱਤੀ ਜਾਂਦੀ ਹੈ, ਉੱਥੇ ਹੀ ਲੋਕ ਫ੍ਰੀ ਦੀ ਦਵਾਈ ਲੈ ਕੇ ਉਸ ਨੂੰ ਵੇਚ ਕੇ ਫੇਰ ਤੋਂ ਨਸ਼ਾ ਕਰਦੇ ਨੇ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ Hemant Mittal, Crime Awaz India ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਅਸੀਂ ਗਰਾਊਂਡ ਜ਼ੀਰੋ ਤੋਂ ਇੱਕ ਹੋਰ ਨਵਾਂ ਖੁਲਾਸਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਨਸ਼ੇ ਦੀ ਖਰੀਦੋ ਫਰੋਖਤ ਕਰਕੇ ਉਸ ਤੋਂ ਪੈਸੇ ਕਮਾ ਕੇ ਤੇ ਫਿਰ ਨਸ਼ਾ ਕੀਤਾ ਜਾਂਦਾ ਹੈ। ਨਸ਼ਾ ਛੁਡਾਉਣ ਦੇ ਨਾਂ ਤੇ ਕਿਵੇਂ ਲੋਕ ਆਪਣੀਆਂ ਦੁਕਾਨਾਂ ਚਲਾ ਰਹੇ ਨੇ।
ਮੇਰੇ ਤੋਂ ਇੱਕ ਬੱਚਾ ਵੀ ਬਾਈ।
ਇੱਕ ਪੱਤਾ।
ਹੂੰ, ਮੈਂ ਵੀ ਇੱਕ ਹੀ ਲੈਣਾ।
ਮੈਨੂੰ ਵੀ ਦਵਾ ਦੇ ਯਾਰ ਇੱਕ ਅੱਧਾ ਮੈਨੂੰ ਵੀ ਦਿਖਾਈ ਜਿਹੜਾ ਇੱਕ ਵੱਡੀ ਗੋਲੀ ਹੈ।
ਹੈਂ? ਹਾਂ ਹਾਂ, ਵਧੀਆ।
ਇਹ ਉਹ ਤਸਵੀਰਾਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਬਰਨਾਲਾ ਦੇ ਸਿਵਲ ਹਸਪਤਾਲ ਦੇ ਓਟ ਕਲੀਨਿਕ ਦੇ ਵਿੱਚੋਂ ਇੱਕ ਸ਼ਖਸ ਦਵਾਈ ਲੈਂਦਾ ਹੈ ਫ੍ਰੀ ਦੇ ਵਿੱਚ ਤੇ ਉਸ ਤੋਂ ਬਾਅਦ ਉਸੇ ਦਵਾਈ ਨੂੰ ਉੱਥੇ ਹੀ ਖੜੇ ਹੋ ਕੇ ਬਿਨਾਂ ਕਿਸੇ ਡਰ ਖੌਫ ਤੋਂ, ਨਾ ਪੁਲਿਸ ਦਾ ਡਰ, ਨਾ ਪ੍ਰਸ਼ਾਸਨ ਦਾ ਡਰ, ਨਾ ਸਰਕਾਰੀ ਹਸਪਤਾਲ ਦੇ ਅਧਿਕਾਰੀਆਂ ਦਾ ਡਰ, ਉੱਥੇ ਹੀ ਚਾਰ ਸੌ ਤੋਂ ਪੰਜ ਸੌ ਰੁਪਏ ਦੇ ਵਿੱਚ ਇੱਕ ਪੱਤਾ ਵੇਚ ਦਿੱਤਾ ਜਾਂਦਾ ਹੈ।
ਆਇਆ ਬਾਹਰ ਆਇਆ।
ਹੋਰ
ਕਰਦੇ ਦਾ ਕੰਮ ਨਿਬੜਦਾ ਹੋਇਆ।
ਪਤਾ ਤਾਂ ਨਹੀਂ ਕਿੰਨੇ ਹੋ ਗਏ।
ਚਾਰ ਸੌ ਦੀ।
ਬਾਕੀ ਧੰਨਵਾਦ ਭਰਾਵਾ।
ਇਹ ਨਾ ਡਰ ਲੱਗਦਾ ਭਰਾਵਾ, ਮੇਰੀ ਲੱਤਾਂ ਹਜੇ ਵੀ ਕੰਬੀ ਜਾਂਦੀਆਂ ਬਈ ਇਹਦੀ ਗਾਂ ਨਾਲ।
ਨਹੀਂ, ਉਹ ਤਾਂ ਠੀਕ ਹੈ ਵੀਰੇ, ਧੰਨਵਾਦ।
ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਪਰ ਇਹਨਾਂ ਸਾਰੀਆਂ ਤਸਵੀਰਾਂ ਨੂੰ ਦੇਖ ਕੇ ਲੱਗਦਾ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਆਪਣਾ ਜ਼ੋਰ ਲਾ ਰਹੀ ਹੈ ਤੇ ਦੂਜੇ ਪਾਸੇ ਇਹ ਲੋਕ ਆਪਣਾ ਨਸ਼ਾ ਲੈਣ ਲਈ ਅਲੱਗ-ਅਲੱਗ ਹੱਥਕੰਡੇ ਅਪਣਾ ਰਹੇ ਨੇ। ਜਿਵੇਂ ਕਿ ਅਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਕੁਝ ਲੋਕ ਸਰਕਾਰੀ ਹਸਪਤਾਲ ਦੇ ਵਿੱਚੋਂ ਫ੍ਰੀ ਦੇ ਵਿੱਚ ਦਵਾਈ ਲੈਂਦੇ ਨੇ ਔਰ ਉਸੇ ਦਵਾਈ ਨੂੰ ਵੇਚ ਦਿੰਦੇ ਨੇ। ਇਹਨਾਂ ਨੇ ਨਵਾਂ ਹੀ ਧੰਦਾ ਅਪਣਾਇਆ ਹੋਇਆ ਹੈ, ਦਵਾਈ ਲੈ ਕੇ ਫਿਰ ਉਸ ਤੋਂ ਬਾਅਦ ਉਹਨੂੰ ਵੇਚ ਦਿੰਦੇ ਨੇ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਦਵਾਈ ਨਹੀਂ ਲੈਂਦੇ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਇਹ ਦਵਾਈ ਸਿਰਫ ਔਰ ਸਿਰਫ ਰੁਪਈਏ ਕਮਾਉਣ ਲਈ ਲੈਂਦੇ ਹਾਂ, ਇੱਥੋਂ ਫ੍ਰੀ ਦੇ ਵਿੱਚ ਦਵਾਈ ਲੈਂਦੇ ਹਾਂ ਤੇ ਨਾਲ ਹੀ ਅਸੀਂ ਇਸ ਨੂੰ ਵੇਚ ਕੇ ਆਪਣਾ ਦੂਸਰੇ ਨਸ਼ੇ ਦੀ ਜ਼ਰੂਰਤ ਪੂਰੀ ਕਰਦੇ ਹਾਂ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਬਰਨਾਲਾ ਦੇ ਡੀਐਸਪੀ ਸਤਵੀਰ ਸਿੰਘ ਬੈਂਸ ਕੋਲ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ।
ਜੀ ਬਿਲਕੁਲ, ਇਹ ਕੁਝ ਪ੍ਰੋਬਲਮ ਹੈਗੀ ਆ ਕਿ ਜਿਹੜਾ ਸਾਡਾ ਓਟ ਸੈਂਟਰ ਆ ਬਰਨਾਲੇ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ, ਉੱਥੇ ਸਵੇਰੇ ਨੌ ਵਜੇ ਤੋਂ ਜਿਹੜਾ ਜਿਹੜੀ ਬੁਪਰੀਨੋਰਫਿਨ ਦੀ ਦਵਾਈ ਹੈ, ਜਿਹਨੂੰ ਆਪਾਂ ਜੀਭ ਵਾਲੀ ਗੋਲੀ ਕਹਿ ਦਿੰਦੇ ਆ, ਉਹ ਫ੍ਰੀ ਆਫ ਕਾਸਟ ਜਿਹੜੀ ਹੈ ਪੇਸ਼ੈਂਟਸ ਨੂੰ ਜਿਹੜੀ ਮਿਲਦੀ ਆ। ਉਹ ਐਜ਼ ਪਰ ਦੀ ਸਾਈਕੋਲੋਜਿਸਟ ਦੀ ਜਿਹੜੀ ਅਸੈਸਮੈਂਟ ਹੁੰਦੀ ਆ, ਉਹਦੇ ਅਕੋਰਡਿੰਗ ਉਹ ਜਿਹੜੀ ਡੋਜ਼ ਆ ਉਹ ਘੱਟ ਕੀਤੀ ਜਾਂਦੀ ਹੈ, ਵੱਧ ਕੀਤੀ ਜਾਂਦੀ ਹੈ। ਤੇ ਕਾਫੀ ਸਾਰੇ ਪੇਸ਼ੈਂਟਸ ਜਿਹੜੇ ਨੇ ਉਹ ਉਹਦਾ ਮਿਸਯੂਜ਼ ਕਰ ਲੈਂਦੇ ਨੇ। ਉਹ ਜਿੰਨੀ ਡੋਜ਼ ਉਹਨਾਂ ਨੂੰ ਲੱਗੀ ਹੁੰਦੀ ਆ ਡੇਲੀ ਦੀ ਜਾਂ ਵੀਕ ਦੀ, ਉਹ ਬਲਕ ਦੇ ਵਿੱਚ ਲਿਜਾ ਕੇ ਉਹਨੂੰ ਉਹ ਉਹਦੇ ਵਿੱਚੋਂ ਆਪਣੀ ਡੋਜ਼ ਘੱਟ ਯੂਜ਼ ਕਰਦੇ ਨੇ ਤੇ ਉਹਨੂੰ ਬਾਹਰ ਜਿਹੜੇ ਹੋਰ ਨਸ਼ੇੜੀ ਨੇ ਉਹਨਾਂ ਨੂੰ ਉਹ ਵੇਚਦੇ ਨੇ। ਇਹ ਕਾਫੀ ਸਮੇਂ ਤੋਂ ਪ੍ਰੋਬਲਮਸ ਆ ਰਹੀ ਸੀ, ਪਹਿਲਾਂ ਇਹ ਕਾਫੀ ਜ਼ਿਆਦਾ ਸੀ। ਸਿਵਲ ਹਸਪੀਟਲ ਦੇ ਗੇਟ ਦੇ ਉੱਤੇ ਇਹ ਕਾਫੀ ਜ਼ਿਆਦਾ ਝੁੰਡ ਬਣਾ ਕੇ ਵੇਚਦੇ ਹੁੰਦੇ ਸੀਗੇ ਤੇ ਇਸ ਦਾ ਜਿਹੜਾ ਸੰਗਿਆਨ ਲੈਂਦੇ ਹੋਏ ਬਰਨਾਲਾ ਪੁਲਿਸ ਵੱਲੋਂ ਇਹਦੇ ਬਾਰੇ ਡਿਸਟ੍ਰਿਕਟ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਹੈਲਥ ਵਿਭਾਗ ਦੇ ਨਾਲ ਮੀਟਿੰਗਸ ਕੀਤੀਆਂ ਗਈਆਂ ਨੇ ਤੇ ਇਹਦੇ ਬਾਰੇ ਪ੍ਰੋਪਰ ਜਿਹੜਾ ਪਲਾਨ ਵੀ ਬਣਾਇਆ ਗਿਆ, ਜਿਹਦੇ ਵਿੱਚ ਕਿ ਇੱਕ ਤਾਂ ਅਸੀਂ ਸੀ ਐਸ ਆਰ ਇਨੀਸ਼ੀਏਟਿਵਸ ਦੇ ਵਿੱਚੋਂ ਮਾਣਯੋਗ ਡੀ ਸੀ ਸਾਹਿਬ ਬਰਨਾਲਾ ਜੀ ਦੇ ਉਪਰਾਲੇ ਤੇ ਅਸੀਂ ਇੱਕ ਪੁਲਿਸ ਪਿਕਟ ਬਣਾ ਰਹੇ ਹਾਂ ਜਿਹੜਾ ਸਿਵਲ ਹਸਪੀਟਲ ਦੇ ਗੇਟ ਤੇ ਆ, ਤਾਂ ਜੋ ਜਿਹੜੀ ਇਹੋ ਜਿਹੀਆਂ ਘਟਨਾਵਾਂ ਨੂੰ ਜਿਹੜਾ ਠੱਲ ਪਾਈ ਜਾ ਸਕੇ। ਇਸ ਤੋਂ ਇਲਾਵਾ ਸਾਡੇ ਵੱਲੋਂ ਦੋ ਮੁਲਾਜ਼ਮ ਚੌਵੀ ਘੰਟੇ ਦੇ ਲਈ ਜਿਹੜੇ ਤੈਨਾਤ ਕੀਤੇ ਗਏ ਨੇ ਓਟ ਸੈਂਟਰ ਦੇ ਉੱਤੇ, ਜਿਹੜੇ ਕਿ ਓਟ ਸੈਂਟਰ ਦੇ ਵਿੱਚ ਜਦੋਂ ਇਹ ਹੁੰਦਾ ਆ ਟਾਈਮ ਜੀਭ ਦੀ ਗੋਲੀ ਮਿਲਣ ਦਾ, ਉਦੋਂ ਸੁਰੱਖਿਆ ਦਾ ਖਿਆਲ ਰੱਖਦੇ ਨੇ। ਇਸ ਤੋਂ ਇਲਾਵਾ ਉੱਥੇ ਹੀ ਸੇਮ ਬਿਲਡਿੰਗ ਦੇ ਵਿੱਚ ਸਾਡਾ ਡੀ ਐਡਿਕਸ਼ਨ ਸੈਂਟਰ ਵੀ ਚੱਲ ਰਿਹਾ। ਉਹ ਡੀ ਐਡਿਕਸ਼ਨ ਸੈਂਟਰ ਦੇ ਸੁਰੱਖਿਆ ਸੰਬੰਧੀ ਵੀ ਉਹਨਾਂ ਦੀ ਤੈਨਾਤੀ ਕੀਤੀ ਗਈ ਹੈ। ਇਸ ਤੋਂ ਇਲਾਵਾ ਇੱਕ ਸਾਡੀ ਇੱਕ ਸੌ ਬਾਰਾਂ ਵਾਲੀ ਜਿਹੜੀ ਹੈ ਰਿਸਪੌਂਸ ਈ ਆਰ ਵੀ ਗੱਡੀ ਹੈ, ਉਹ ਵੀ ਸਿਵਲ ਹਸਪੀਟਲ ਦੇ ਵਿੱਚ ਖੜਾਈ ਗਈ ਹੈ, ਜਿਹਦੇ ਨਾਲ ਕਿ ਇਹੋ ਜਿਹੀਆਂ ਘਟਨਾਵਾਂ ਵਿੱਚ ਕਾਫੀ ਜਿਹੜਾ ਠੱਲ ਪਈ ਹੈ। ਬਟ ਇਹਦੇ ਵਿੱਚ ਕੁਝ ਜਿਹੜੇ ਕਿ ਬੋਟਲਨੈਕਸ ਨੇ, ਜਿਹੜੇ ਕਿ ਕਿਉਂਕਿ ਜੋ ਪੇਸ਼ੈਂਟ ਹੈ ਉਹਨੂੰ ਜਿਹੜੀ ਦਵਾਈ ਹੈ ਉਹ ਰਿਫਿਊਜ਼ ਨਹੀਂ ਕਰ ਸਕਦੇ ਡਾਕਟਰ ਸਾਹਿਬ ਵੀ। ਕੁਝ ਪੇਸ਼ੈਂਟਸ ਦੂਰੋਂ ਆਉਂਦੇ ਨੇ, ਉਹਨਾਂ ਨੂੰ ਡੋਜ਼ ਵੀ ਘੱਟ ਨਹੀਂ ਦਿੱਤੀ ਜਾ ਸਕਦੀ, ਉਹਨਾਂ ਨੂੰ ਹਫ਼ਤੇ ਹਫ਼ਤੇ ਦੀ ਡੋਜ਼ ਦੇਣੀ ਪੈਂਦੀ ਆ, ਤੇ ਉਹ ਜਦੋਂ ਤੱਕ ਉਹਨਾਂ ਦਾ ਡੋਪ ਟੈਸਟ ਨੈਗੇਟਿਵ ਨਹੀਂ ਆਉਂਦਾ ਉਦੋਂ ਤੱਕ ਉਹਨਾਂ ਨੂੰ ਜਿਹੜਾ ਉਹਨਾਂ ਦੀ I D we cancel ਨਹੀਂ ਕਰ ਸਕਦੇ। ਸੋ ਫਿਲਹਾਲ ਜੋ ਸਾਡਾ ਹੁਣ ਜਿਹੜਾ ਚੱਲ ਰਿਹਾ ਹੈਗਾ ਆਪਰੇਸ਼ਨਲ ਟਾਸਕ, ਉਹਦੇ ਵਿੱਚ ਪੁਲਿਸ ਵੱਲੋਂ ਜਿਹੜੇ ਵੀ ਇਹੋ ਜਿਹੇ ਸਾਹਮਣੇ ਆਉਂਦੇ ਨੇ ਜਿਹੜੇ ਕਿ ਜੀਭ ਵਾਲੀ ਗੋਲੀ ਬਾਹਰ ਵੇਚਦੇ ਨੇ, ਉਹਨਾਂ ਨੂੰ ਫੜ ਕੇ ਲਿਜਾ ਕੇ ਉਹਨਾਂ ਦਾ ਜਿਹੜਾ ਡੋਪ ਟੈਸਟ ਕਰਾਇਆ ਜਾਂਦਾ, ਤੇ ਜੇਕਰ ਉਹ ਨੈਗੇਟਿਵ ਆਉਂਦਾ ਕਿ ਉਹ ਖੁਦ ਗੋਲੀ ਨਹੀਂ ਲੈ ਰਹੇ ਤੇ ਬਾਹਰ ਵੇਚ ਰਹੇ ਨੇ, ਤੇ ਉਹਨਾਂ ਦੀ ਜਿਹੜੀ ਓਟ ਸੈਂਟਰ ਦੇ ਵਿੱਚ ਬਣੀ ਹੋਈ ਜਿਹੜੀ I D ਆ ਉਹਨੂੰ ਜਿਹੜਾ ਡੀ ਰਜਿਸਟਰ ਕਰ ਦਿੱਤਾ ਜਾਂਦਾ।
ਤੇ ਸਰ, ਜਿਹੜੇ ਲੋਕ ਇੱਦਾਂ ਮੈਡੀਸਨ ਇਲੀਗਲੀ ਸੈੱਲ ਕਰਦੇ ਨੇ ਸਰ, ਉਹਨਾਂ ਤੇ ਕਿਸੇ ਤੇ ਕੋਈ ਪਰਚਾ ਵੀ ਦਿੱਤਾ ਗਿਆ, ਐਫ ਆਈ ਆਰ ਵੀ ਦਿੱਤੀ ਗਈ ਹੈ?
ਜੀ ਬਿਲਕੁਲ, ਪਿਛਲੇ ਸਮੇਂ 'ਚ ਕਾਫੀ ਐਫ ਆਈ ਆਰਜ਼ ਹੋਈਆਂ ਨੇ, ਬਟ ਪਿਛਲੇ ਸਮੇਂ ਵਿੱਚ ਕੁਝ ਸਾਡੇ ਧਿਆਨ 'ਚ ਆਏ ਸੀ ਜਿਹੜੇ ਕਿ ਬੰਦੇ ਆਪਾਂ ਫੜੇ ਸੀ, ਉਹ ਇਹ ਵਾਲਾ ਜੀਭ ਵਾਲੀ ਗੋਲੀ ਵੀ ਵੇਚਦੇ ਸੀ ਤੇ ਉਹਨਾਂ ਪਾਸ ਜਿਹੜੇ ਸਿਗਨੇਚਰ ਕੈਪਸੂਲ ਵਗੈਰਾ ਵੀ ਮਿਲੇ ਸੀ ਉਹ ਵੀ ਵੇਚੇ ਸੀ। ਸੋ ਉਹਨਾਂ ਦੇ ਉੱਤੇ ਦੋ ਸੌ ਤੇਈ ਬੀ ਐਨ ਐਸ ਦੇ ਅਧੀਨ ਜਿਹੜੇ ਅਸੀਂ ਪਰਚੇ ਦਰਜ ਕੀਤੇ ਗਏ ਸੀ।
ਹੁਣ ਜਿਵੇਂ ਕਿ ਡੀਐਸਪੀ ਸਾਹਿਬ ਨੇ ਆਪਾਂ ਨੂੰ ਦੱਸਿਆ ਕਿ ਇਹ ਬਹੁਤ ਪੁਰਾਣਾ ਚੱਲਿਆ ਆ ਰਿਹਾ ਹੈ, ਇਹਨਾਂ ਨੂੰ ਰੋਕਣ ਲਈ ਨਵੇਂ-ਨਵੇਂ ਉਪਰਾਲੇ ਕੀਤੇ ਜਾਂਦੇ ਨੇ, ਨਵੇਂ-ਨਵੇਂ ਹੱਥਕੰਡੇ ਅਪਣਾਏ ਜਾਂਦੇ ਨੇ, ਪਰ ਇਹ ਲੋਕ ਆਪਣੀ ਕਾਲਾ ਬਾਜ਼ਾਰੀ ਤੋਂ ਬਾਜ਼ ਨਹੀਂ ਆਉਂਦੇ। ਇਹ ਦਵਾਈ ਦੀ ਕਾਲਾ ਬਾਜ਼ਾਰੀ ਸਰੇਆਮ ਹਸਪਤਾਲ ਦੇ ਵਿੱਚ ਉੱਥੇ ਹੀ ਖੜੇ ਹੋ ਕੇ ਕਰਦੇ ਨੇ। ਹੁਣ ਵੱਡਾ ਸਵਾਲ ਸਾਡੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ ਕਿ ਇਹ ਨਸ਼ਾ ਰੋਕਣ ਲਈ ਹੈ ਜਾਂ ਨਸ਼ਾ ਲਾਉਣ ਲਈ ਹੈ? ਤੁਹਾਡੀ ਰਾਏ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ। ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖੋ ਕਿ ਇਹਨਾਂ ਲੋਕਾਂ ਦਾ ਕੀ ਕੀਤਾ ਜਾਣਾ ਚਾਹੀਦਾ ਹੈ ਔਰ ਇਸ ਤਰੀਕੇ ਦੀ ਦਵਾਈ ਦੀ ਖਰੀਦੋ ਫਰੋਖਤ ਔਰ ਕਾਲਾ ਬਾਜ਼ਾਰੀ ਰੋਕਣ ਲਈ ਕੀ ਹੱਥਕੰਡੇ ਅਪਣਾਏ ਜਾਣੇ ਚਾਹੀਦੇ ਨੇ ਜਾਂ ਕੀ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ।